ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਪਾਂ ਚੱਲੇ ਨਗਰ ਕੀਰਤਨ ਤੇ ਪਿੰਡ।
ਹੈਂ? ਕਿੱਥੇ ਆ ਨਗਰ ਕੀਰਤਨ, ਕਿੱਥੇ ਆ?
ਉੱਥੇ।
ਸਾਡੇ ਪਿੰਡ ਨਗਰ ਕੀਰਤਨ ਆ ਅੱਜ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਤਿਹਵੀਰ ਸਿੰਘ ਹੋਣ ਡਿਆ ਜੀ ਤਿਆਰ ਤੇ ਆਪਾਂ ਚੱਲੇ ਨਗਰ ਕੀਰਤਨ ਤੇ।
ਆ ਦੇਖੋ ਮੇਰੀ ਸੋਹਣੀ ਤਾਏ।
ਅੱਛਾ, ਇਹ ਤੇਰੀ ਸੋਹਣੀ ਦਸਤਾਰ। ਓਕੇ, ਉਹਦੇ ਨਾਲ ਮੈਚ ਕੀਤੀ ਆ। ਤੇ ਫਤਿਹਵੀਰ ਸਿੰਘ ਪਤਾ ਕੀ ਕਹਿਣ ਡਿਆ? ਮੈਂ ਚੱਲਿਆ ਵਿਆਹ, ਮੈਂ ਆਪਣੀ ਵਹੁਟੀ ਲੈ ਕੇ ਆਉਣੀ, ਐਦਾਂ ਕਹਿਣ ਡਿਆ। ਫਤਿਹਵੀਰ ਸਿੰਘ, ਕੀ ਲੈ ਕੇ ਆਉਣਾ?
ਵਹੁਟੀ।
ਤੇ ਕੁੱਟ ਕਿੰਨੇ ਖਾਣੀ?
ਪਾਪਾ ਨੇ ਮੇਰੇ ਕੋਲ।
ਓਏ।
ਮੰਮਾ ਨੇ ਮੇਰੇ ਕੋਲ।
ਓਕੇ। ਤੇ ਤੁਸੀਂ ਤਿਆਰ ਹੋਣ ਡੇ ਜੇ?
ਤਿਆਰ ਹੋਣ ਡੇ।
ਕਿੱਥੇ ਜਾਣਾ?
ਨਗਰ ਕੀਰਤਨ ਤੇ ਪਿੰਡ।
ਨਗਰ ਕੀਰਤਨ ਤੇ ਪਿੰਡ। ਆ ਜਾਓ ਫਿਰ, ਸਾਰਿਆਂ ਨੂੰ ਵਿਖਾਉਂਦੇ ਆ ਨਗਰ ਕੀਰਤਨ।
ਕਿੱਦਾਂ ਬੰਦਾ ਠੀਕ ਥੱਕਦੇ।
ਹਾਂਜੀ।
ਆਪਾਂ ਚੱਲੇ ਨਗਰ ਕੀਰਤਨ ਤੇ ਪਿੰਡ।
ਓਕੇ। ਤੇ
ਹੋਰ?
ਹੋਰ?
ਬਸ।
ਫਤਿਹ ਮੇਰਾ ਸੋਹਣਾ ਲੱਗਣ ਡਿਆ ਵਾ।
ਲੱਗਣ ਡਿਆ।
ਕਿਊਟੀ ਪਾਈ ਬਣ ਗਿਆ।
ਜੱਟ ਦੀ ਟੌਰ।
ਕੀ?
ਵੇਖੋ ਜੱਟ ਦੀ ਟੌਰ।
ਵੇਖੋ ਜੱਟ ਦੀ ਟੌਰ। ਤੇ ਆਹ ਜਿਹੜਾ ਉਦਣ ਸੂਟ ਸਵਾਇਆ ਸੀ, ਇਹ ਸੌਰੀ, ਲਿਆ ਸੀ, ਉਹ ਸਵਾ ਲਿਆ ਤੇ ਦੱਸਿਓ ਸਹੀ ਲੱਗਾ?
ਬੜਾ ਬਣਦਾ। ਆਹ ਕੋਟੀ ਨਾਲ। ਠੀਕ ਹੈ ਫਤਿਹ, ਸੋਹਣਾ ਲੱਗਾ ਮੰਮਾ ਨੂੰ ਸੂਟ?
ਪਰ ਮੈਨੂੰ।
ਮੈਨੂੰ ਵੀ। ਸਟੋਲ ਦੀ ਬਹੁਤ ਟੌਰ ਹੈ ਨਾ ਸਾਡੀ। ਸੂਟ ਵੀ ਸੋਹਣਾ ਲੱਗਾ ਪਾਇਆ।
ਹਾਂ।
ਮੈਂ ਵੀ ਪਾਇਆ।
ਚੱਲ ਆਪ ਮਾਂ ਪੁੱਤ ਚੁੱਕੇ, ਮੈਂ ਆਪਣੇ ਪੁੱਤ ਮਾਂ।
ਫਤਿਹ ਨੂੰ ਚੁੱਕ ਹਾਂ। ਆ ਵਾ ਫਤਿਹ ਵੀਰ।
ਫਤਿਹ ਦੀ
ਮੰਮਾ।
ਮੰਮਾ।
ਪਾਈ ਕਰ ਦੋ ਮੰਮਾ ਦੀ ਇੱਕ। ਇੱਧਰ ਵੀ। ਲਿਪਸ ਤੇ, ਨੋਜ਼ ਤੇ। ਕਰਦੇ ਹਾਂ ਵੇ। ਹੋਰ ਵੇਲਾ ਫਿਰ ਮੈਂ ਨਗਰ ਕੀਰਤਨ ਤੇ ਖੜਨਾ ਨਾ। ਸ਼ੈਤਾਨੀ ਕਰਨੀ ਨਗਰ ਕੀਰਤਨ ਤੇ?
ਨਹੀਂ।
ਜੇ ਸ਼ੈਤਾਨੀ ਕੀਤੀ ਤੇ ਫਿਰ?
ਆਇਓ।
ਫਿਰ ਚੂਹਿਆਂ ਵਾਲੇ ਅੰਦਰ ਬੰਦ ਕਰ ਦੇਣਾ।
ਨਹੀਂ, ਜੇ ਸ਼ੈਤਾਨੀ ਕੀਤੀ, ਉਹਨੂੰ ਪਤਾ ਵਾ, ਭਾਈ ਫੜ ਕੇ ਲੈ ਜਾਂਦੇ ਸ਼ੈਤਾਨੀ ਕਰਨ ਵਾਲੇ ਬੱਚਿਆਂ ਨੂੰ।
ਹਾਂ।
ਪਾਪਾ।
ਸਨੇਕ ਵੀ ਆ ਜਾਂਦੇ, ਸਨੇਕ। ਹਾਂ।
ਪਾਪਾ ਤੇ ਮਗਰ ਸੱਪ ਆ ਰੁਕੀ।
ਪਾਪਾ ਤੇ ਮਗਰ ਕਿਉਂ? ਪਾਪਾ ਕਿਹੜਾ ਸ਼ੈਤਾਨੀ ਕਰਦੇ? ਸ਼ੈਤਾਨੀ ਤੇ ਤੁਸੀਂ ਕਰਦੇ ਜੇ।
ਆ ਦੇਖੋ ਕਰਦਾ।
ਇਹ ਨਹੀਂ ਕਰਦੇ ਪਾਪਾ, ਸ਼ੈਤਾਨੀ ਨਹੀਂ ਕਰਦੇ। ਫਤਿਹ ਸ਼ੈਤਾਨੀ ਕਰਦਾ।
ਚਲੋ ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਜੇ? ਠੀਕ ਠਾਕ ਜੇ? ਤੇ ਜਿੱਦਾਂ ਫਤਿਹ ਨੇ ਪਹਿਲਾਂ ਹੀ ਐਡ ਦੇ ਦਿੱਤੀ ਆ ਵੀ ਸਾਡੇ ਪਿੰਡ ਨਗਰ ਕੀਰਤਨ ਹੈ ਤੇ ਆਪਾਂ ਚੱਲੇ ਨਗਰ ਕੀਰਤਨ ਤੇ, ਤਿਆਰ ਤਿਊਰ ਹੋ ਗਏ ਆ। ਤੇ ਉਹਦੇ ਸਬੰਧ 'ਚ ਹੀ ਜਿਹੜੀ ਪ੍ਰਭਾਤ ਫੇਰੀ ਆਪਾਂ ਸੱਦੀ, ਉਹ ਨਿਕਲਣੀ ਆ। 10-12 ਦਿਨ ਪ੍ਰਭਾਤ ਫੇਰੀਆਂ ਚੱਲੀਆਂ। ਅੱਜ ਹੁਣ 40 ਮੁਕਤਿਆਂ ਦੀ ਯਾਦ ਦੇ ਵਿੱਚ ਮਾਘੀ ਦੇ ਦਿਨ ਹੈਗਾ ਨਗਰ ਕੀਰਤਨ ਤੇ ਮਾਘੀ ਦੇ ਦਿਨ ਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਕੱਲ੍ਹ ਚੜ੍ਹਾਈਆਂ ਪਤੰਗਾਂ, ਹੱਥ ਹੁੱਥ ਆਹ ਕੁਛ ਲਾਏ ਆ।
ਓ ਹਾਏ।
ਅੱਜ ਨਗਰ ਕੀਰਤਨ, ਹੁਣ ਜਾਂਦੇ ਆ ਨਗਰ ਕੀਰਤਨ ਤੇ। ਤੇ ਫਤਿਹਵੀਰ ਸਿੰਘ ਹੋ ਗਿਆ ਤਿਆਰ। ਕਹਿੰਦਾ ਜੱਟ ਦੀ ਟੌਰ ਆ।
ਆਹ ਸੂਟ ਨਹੀਂ ਪਾਉਣ ਡਿਆ, ਕਹਿੰਦਾ ਇਹ ਸੂਟ ਨਹੀਂ ਪਾਉਣਾ, ਇਹ ਸਾਡੇ ਘਰ ਜਦੋਂ ਪ੍ਰਭਾਤ ਫੇਰੀ ਆਊਗੀ ਤੇ ਫੇਰ ਪਾਉਣਾ।
ਉਦੋਂ ਪਾਉਣਾ ਵਾ। ਆਹੋ।
ਤੇ ਫਤਿਹ ਨੂੰ ਨਵਾਂ ਹੀ ਮਿਲਿਆ ਸੀ ਫਤਿਹ ਦੀ ਮਾਮੀ ਕੋਲੋਂ।
ਦਿੱਤਾ ਸੀ। ਕਿੰਨੇ ਦਿੱਤਾ ਸੀ?
ਫਤਿਹ ਦੇ ਪਾਪਾ ਦੀ ਮਾਮੀ ਆ ਤੇ ਫਤਿਹ ਦੀ ਵੀ ਮਾਮੀ ਆ ਹੁਣ।
ਮਾਮੀ ਨੇ?
ਅਮਨ ਮਾਮੀ ਨੇ।
ਅਮਨ ਮਾਮੀ ਨੇ।
ਅਮਨ ਮਾਮੀ ਨੇ।
ਹਾਂਜੀ।
ਠੀਕ ਆ।
ਹਾਂਜੀ।
ਤੇ ਫਤਿਹਵੀਰ ਸਿੰਘ ਕਿੱਥੇ ਚੱਲਿਆ? ਕਿੱਥੇ ਚੱਲੇ?
ਨਗਰ ਕੀਰਤਨ ਤੇ।
ਨਗਰ ਕੀਰਤਨ ਤੇ।
ਤੇ ਕਾਈਟ ਚੜਾਈਆਂ ਸੀ?
ਚੜ੍ਹਾਈਆਂ।
ਕਿੰਨੀਆਂ?
ਗਿੱਲੀ ਹੋ ਗਈ ਫਿਰ ਕਾਈਟ।
ਗਿੱਲੀ ਹੋ ਗਈ?
ਹਾਂਜੀ।
ਠੀਕ ਆ। ਚਲੋ ਜੀ, ਫਿਰ ਚੱਲੀਏ ਨਗਰ ਕੀਰਤਨ ਤੇ, ਆ ਤੁਹਾਨੂੰ ਵਿਖਾਉਂਦੇ ਆ ਨਗਰ ਕੀਰਤਨ। ਸਾਡੇ ਗੁਰਦੁਆਰਾ ਸਾਹਿਬ ਤਿਆਰੀ ਤੇ ਇੱਕ ਸਾਰੇ ਪਿੰਡ ਦਾ ਟੌਪ ਦਾ ਬਦਮਾਸ਼ ਵੇਖਣਾ। ਆ ਜੇ, ਆ ਜੇ, ਜਿਹੜਾ ਸਾਰੇ ਨਿਆਣਿਆਂ ਨੂੰ ਜੀਣ ਨਹੀਂ ਦਿੰਦਾ। ਹੈਂ? ਮਾਨ ਗਏ ਇਸਕੋ, ਦੰਦਾਂ 'ਚ ਲੈ ਕੇ ਹਲਵਾਈ ਚਲਾਉਂਦਾ ਜੇ, ਵੇਖਿਓ ਸਾਰੇ। ਤੇ ਚੱਲਣ ਡਈ ਏ ਤਿਆਰੀ ਸਾਡੇ ਗੁਰਦੁਆਰਾ ਸਾਹਿਬ ਨਗਰ ਕੀਰਤਨ ਦੀ। ਉਧਰ ਵੀ ਸਾਰੇ ਪਾਸੇ। ਤੇ ਮੈਂ ਪਾਲਕੀ ਸਾਹਿਬ ਦਿਖਾਉਣਾ ਸਾਰਿਆਂ ਨੂੰ, ਹਲੇ ਮਹਾਰਾਜ ਦਾ ਪ੍ਰਕਾਸ਼ ਕਰਨਾ ਪਾਲਕੀ ਸਾਹਿਬ 'ਚ। ਮਹਾਰਾਜ ਦੇ ਪਾਲਕੀ ਸਾਹਿਬ ਦੀ ਤਿਆਰੀ, ਮਹਾਰਾਜ ਦਾ ਪ੍ਰਕਾਸ਼ ਕਰਨਾ ਅਜੇ, ਫਿਰ ਨਗਰ ਕੀਰਤਨ ਚੱਲਣਾ। ਤੇ ਆਉਣ ਡਈਆਂ ਬੀਬੀਆਂ ਵੀ ਸਾਰੇ ਪਿੰਡ ਦੀਆਂ ਸਾਡੇ ਇੱਥੇ ਹੁਣ, ਤੇ ਚੱਲਣ ਡਈ ਆ ਹਲੇ ਤਿਆਰੀ। ਸਾਡੇ ਬਾਬਾ ਜੀ ਵੇਖੋ ਕਿਦਾਂ ਤਿਆਰ ਹੋਏ, ਦਮਾਲੇ ਬੰਨ੍ਹੇ ਦੋਵਾਂ ਨੇ, ਕਿੰਨੇ ਸੋਹਣੇ ਲੱਗਣ ਡਏ ਆ ਛੋਟੇ ਛੋਟੇ ਬੱਚਿਆਂ ਨੇ। ਫਤਿਹਵੀਰ ਦਾ ਦੋਸਤ ਹੈ ਜਸਕੀਰਤ।
ਜਥਾ ਲੱਗਾ ਵਾ ਆਪਣੇ ਹਥਿਆਰਾਂ ਦੀ, ਸਾਜ਼ਾਂ ਦੀ ਸੈਟਿੰਗ ਕਰਨ। ਬਾਬਾ ਜੀ।
ਇੱਕ ਮਿੰਟ, ਇੱਧਰ ਨੂੰ ਲੰਘ ਲੈਣ ਦੇ, ਲੰਘ ਲੈਣ ਦੇ। ਜਾਈਗਾ ਤੇ ਗੱਤਕਾ ਖੇਡਦੇ, ਗੱਤਕਾ ਠੀਕ ਆ।
ਤੇ ਵੀਰ।
ਬੈਠਾ ਗਲ 'ਚ ਸਰੋਪਾ ਪਾ ਕੇ।
ਜ਼ਮੀਨ ਤੇ ਡੁੱਲ ਜਾਵੇ, ਜਿਹੜਾ ਦੁੱਧ ਜ਼ਮੀਨ ਤੇ ਡੁੱਲ ਜਾਵੇ, ਜਿਹੜਾ ਦੁੱਧ ਜ਼ਮੀਨ ਤੇ ਡੁੱਲ ਜਾਵੇ, ਜਿਹੜਾ ਦੁੱਧ ਜ਼ਮੀਨ ਤੇ ਡੁੱਲ ਜਾਵੇ,
ਜਿਹੜਾ ਦੁੱਧ
ਜ਼ਮੀਨ ਤੇ।
ਓਏ, ਆਹ ਦੇਖੋ, ਆਹ ਦੇਖੋ ਕੌਣ ਆ ਇਹ, ਕੌਣ ਆ? ਓਏ ਫਤਿਹਵੀਰ ਸਿੰਘ। ਇਹ ਉਹ ਦੇਖੋ, ਇਹ ਫਤਿਹਵੀਰ ਸਿੰਘ ਗੁਰਪੁਰਬ ਦੇ ਨਜ਼ਾਰੇ ਲੈਣ ਡਿਆ। ਇਹ ਉਹ ਦੇਖੋ ਫਤਿਹਵੀਰ ਸਿੰਘ। ਇਹ ਫੇਰ ਇਹ ਉਹ ਦੇਖੋ ਫਤਿਹਵੀਰ ਸਿੰਘ। ਫਤਿਹਵੀਰ ਸਿੰਘ, ਤੁਸੀਂ ਕੀ ਬਣ ਗਏ? ਕੀ ਬਣੇ ਤੁਸੀਂ? ਇੱਧਰ ਦੱਸ ਦਿਓ, ਸਾਰਿਆਂ ਨੂੰ ਦੱਸੋ। ਇੱਧਰ ਦੱਸੋ, ਪਹਿਲਾਂ ਇੱਧਰ ਦੇਖੋ ਪੁੱਤ, ਇੱਧਰ ਦੇਖੋ। ਕੀ ਬਣ ਗਏ? ਹਾਏ ਹਾਏ, ਇਹ ਡਰਾਉਂਦੇ ਬੱਚਿਆਂ ਨੂੰ। ਅੱਛਾ, ਫਤਿਹਵੀਰ ਸਿੰਘ ਕਹਿੰਦਾ ਵੀ ਇਹਦੇ ਦੰਦ ਆ ਨਾ ਜਿਹੜੇ, ਇਹ ਡਰਾਉਂਦੇ ਬੱਚਿਆਂ ਨੂੰ। ਫਤਿਹਵੀਰ ਸਿੰਘ ਕਹਿੰਦਾ ਮੈਂ ਭੂਤ ਬਣ ਗਿਆ।
ਸਾਡਾ 70 ਦਾ ਤੇਰਾ ਸਿੰਘ ਸ਼ਹੀਦੀ ਪਾ ਗਏ, ਉਹ ਆਪਾ ਵਾਰ ਗਏ, ਜ਼ਿੰਦਗੀ ਕੌਮ ਦੇ ਲੇਖੇ ਲਾ ਗਏ। ਉਹ ਆਪਾ ਵਾਰ ਗਏ, ਜ਼ਿੰਦਗੀ ਕੌਮ ਦੇ ਲੇਖੇ ਲਾ ਗਏ। ਅੱਗ ਲੱਗੀ ਸੰਤਾਂ ਨੂੰ, ਜਿਗਰਾ ਹੋ ਗਿਆ ਲੀਰਾਂ ਲੀਰਾਂ। ਜੋ ਆਪ ਨਾ ਵਿਕਦੇ ਨੇ, ਮਗਰੋਂ ਵਿਕਦੀਆਂ ਨੇ ਤਸਵੀਰਾਂ। ਜੋ ਆਪ ਨਾ ਵਿਕਦੇ ਨੇ, ਮਗਰੋਂ ਵਿਕਦੀਆਂ ਨੇ ਤਸਵੀਰਾਂ। ਆ ਕੇ ਵਿੱਚ ਗੁੱਸੇ ਦੇ ਸੰਤਾਂ ਬੋਲ ਜ਼ਮਾਨਾ ਬੋਲੇ, ਲਓ ਬਦਲਾ ਵੀਰਾਂ ਦਾ, ਲਓ ਬਦਲਾ ਵੀਰਾਂ ਦਾ, ਜਾਓ ਸੋਨੇ ਦੇ ਨਾਲ ਤੋਲੇ।
ਲਾਈਵ ਤੇ ਚੜ੍ਹਿਆ ਨਾ ਜੀ, ਲਾਈਵ ਤੇ ਚੜ੍ਹਿਆ ਹੀ ਆ ਇਹ।
ਆਕੇ ਵਿੱਚ ਗੁੱਸੇ ਦੇ ਸੰਤਾਂ ਬੋਲ ਜ਼ਬਾਨੋਂ ਬੋਲੇ, ਲੋ ਬਦਲਾ ਵੀਰਾਂ ਦਾ ਜਾਓ ਨਾਲ ਸੋਹਣੇ ਦੇ ਤੋਲੇ, ਲੋ ਬਦਲਾ ਵੀਰਾਂ ਦਾ ਜਾਓ ਨਾਲ ਸੋਹਣੇ ਦੇ ਤੋਲੇ। ਮੰਨਦੇ ਕਿਸਮਤ ਨੂੰ ਆਪੇ ਲਿਖ ਲੈਂਦੇ ਤਕਦੀਰਾਂ, ਜੋ ਆਪ ਨਾ ਲਿਖਦੇ ਨੇ ਮਗਰੋਂ ਵਿਕਦੀਆਂ ਨੇ ਤਸਵੀਰਾਂ, ਜੋ ਆਪ ਨਾ ਲਿਖਦੇ ਨੇ ਮਗਰੋਂ ਵਿਕਦੀਆਂ ਨੇ ਤਸਵੀਰਾਂ।
ਸਤਿਨਾਮ ਵਾਹਿਗੁਰੂ।